ਸਵੇਰੇ ਅੱਜ ਇੱਕ ਵਾਰੀ ਨਮਾਜ਼ ਦਾ
ਨਹੀਂ ਨਹੀਂ, ਸੇਬ, ਅਮਰੂਦ, ਫਲ ਵੇਚਣ ਵਾਲਾ ਜਿਹੜਾ ਕੇਵਲ ਮੁਸਲਮਾਨ। ਮੁਸਲਮਾਨ ਬਿਲਕੁਲ। ਮੈਂ ਤਾਂ ਤਰਨਤਾਰਨ ਦੀ ਗੱਲ ਹੀ ਛੱਡੋ, ਤੁਸੀਂ ਅਨੰਦਪੁਰ ਸਾਹਿਬ ਚੱਲ ਜਾਓ, ਜਿਨ੍ਹਾਂ ਨੇ ਸਾਰੀ ਉਮਰ ਹੀ ਮੁਗਲਾਂ ਦਾ ਵਿਰੋਧ ਕੀਤਾ ਔਰ ਉਹਨਾਂ ਦੇ ਲੜੇ, ਉਹਨਾਂ ਨੇ ਹੀ ਮਾਰਿਆ ਅਖੀਰ, ਉਹਨਾਂ ਨੂੰ ਉਹਨਾਂ ਨੇ ਸ਼ਹੀਦ ਕੀਤਾ।
ਜਿੰਦਾਬਾਦ, ਜਿੰਦਾਬਾਦ। ਖਲੋ ਜਾ, ਖਲੋ ਜਾ, ਦੋ ਮਿੰਟ। जो हमसे टकराएगा चूर चूर हो जाएगा। जो हमसे टकराएगा चूर चूर हो जाएगा। जो हमसे टकराएगा चूर चूर हो जाएगा। बांग्लादेश मुर्दाबाद! बांग्लादेश मुर्दाबाद! बांग्लादेश मुर्दाबाद! हिंदुस्तान जिंदाबाद! हिंदुस्तान जिंदाबाद! हिंदुस्तान जिंदाबाद! हिंदुस्तान जिंदाबाद! बांग्लादेश मुर्दाबाद! बांग्लादेश मुर्दाबाद! बांग्लादेश मुर्दाबाद! हिंदुस्तान जिंदाबाद! हिंदुस्तान जिंदाबाद! जो हमसे टकराएगा चूर चूर हो जाएगा। जो हमसे टकराएगा चूर चूर हो जाएगा। जो हमसे टकराएगा चूर चूर हो जाएगा। बांग्लादेश मुर्दाबाद! बांग्लादेश मुर्दाबाद! बांग्लादेश मुर्दाबाद! बांग्लादेश सरकार शर्म करो, शर्म करो, शर्म करो! बांग्लादेश मुर्दा।
ਹਰ ਦੇਸ਼ ਨੂੰ ਨਾਲ ਲੈ ਕੇ ਚੱਲਦਾ ਵਾ, ਲੇਕਿਨ ਬੰਗਲਾਦੇਸ਼ ਨੂੰ ਬਣਾਉਣ ਵਾਲਾ ਹਿੰਦੁਸਤਾਨ, ਹਿੰਦੁਸਤਾਨ ਦੀ ਰੋਟੀ ਖਾਧੀ ਉਹਨੇ। ਉੱਨੀ ਸੌ ਇਕਹੱਤਰ ਵਿੱਚ ਰੋਟੀ ਖਾਣ ਨੂੰ ਉਹਨਾਂ ਨੇ ਕੋਲ ਨਹੀਂ ਹੈਗੀ ਸੀ। ਲੋਕਾਂ ਨੇ ਬਗੈਗਾ ਪੰਡਤਾਂ ਨੇ, ਪੁਜਾਰੀਆਂ ਨੇ ਮੰ- ਮੰਦਰਾਂ 'ਚ ਜੋ ਪੈਸਾ ਬਣਦਾ ਸੀ, ਕਰੋੜਾਂ ਰੁਪਏ ਘਲਾਏ ਇਹਨਾਂ ਨੂੰ ਫੰਡ, ਤੇ ਰੋਟੀ ਚੱਲ ਪਈ ਇਹਨਾਂ ਦੀ। ਹੁਣ ਉਹੀ ਬੰਗਲਾਦੇਸ਼ ਆ ਜਿਹੜੇ ਇੱਥੇ ਈਸਾਈ, ਸਿੱਖ, ਹਿੰਦੂ ਜਿੰਨੇ ਵੀ ਉੱਥੇ ਅਹ, ਆਪਣੇ ਜ- ਲੋਕ ਰਹਿੰਦੇ, ਕਲਾਸ ਦੇ ਲੋਕ, ਜਿਹੜੇ ਮੀਡੀਅਮ ਕਲਾਸ ਦੇ ਲੋਕ ਨੇ ਜਾਂ ਦੂਸਰੇ ਕਲਾਸ ਦੇ ਲੋਕ ਨੇ, ਉਹਨਾਂ ਲੋਕਾਂ ਨੂੰ ਫਾਲਤੂ ਬੋਲ ਕੇ ਅੱਗ ਲਾ ਕੇ ਫੂਕ ਦਿੱਤੇ ਗਏ ਨੇ ਘਰ, ਧੀਆਂ ਭੈਣਾਂ ਇੱਜ਼ਤ ਲੁੱਟ ਲਈ ਗਈ ਆ, ਕਾਰੋਬਾਰ ਲੋਕਾਂ ਨੇ ਖਤਮ ਕਰ ਦਿੱਤੇ ਨੇ। ਉਹਨਾਂ ਹਿੰਦੂਆਂ ਦਾ ਕੀ ਕਸੂਰ ਆ? ਕਸੂਰ ਤੇ ਇਹਨਾਂ ਦਾ ਆਪਸ ਦੇ ਵਿੱਚ ਆ। ਇਹਨਾਂ ਪ੍ਰਧਾਨ ਮੰਤਰੀ ਨੂੰ ਕੱਢ ਕੇ ਦੇਸ਼ ਚੋਂ ਬਾਹਰ ਬਾਹਰ ਮਾਰਤਾ, ਇਹਦੇ ਇਹਨਾਂ ਦਾ ਕਸੂਰ ਆ। ਲੇਕਿਨ ਸਾਡੇ ਦੇਸ਼ ਨੇ ਜਦੋਂ ਇੰਦਰਾ ਗਾਂਧੀ ਨੇ ਜਿਹਨੂੰ ਦੇਸ਼ ਨੂੰ ਆਜ਼ਾਦ ਕਰਾਇਆ, ਉਹਦੇ ਨਾਲ ਪੱਲੇ ਕੀ ਸੀ ਖਾਣ ਨੂੰ? ਸਭ ਕੁਝ ਦਿੱਤਾ। ਲੇਕਿਨ ਸਾਡੇ ਦੇਸ਼ ਦੇ ਜਿਹੜੇ ਹਿੰਦੂ ਆ ਨਾ, ਉਹ ਇਕੱਠੇ ਨਹੀਂ ਹੁੰਦੇ ਪਏ। ਉਹ ਜਿੱਦਣ ਇਕੱਠੇ ਹੋ ਗਏ ਨਾ, ਤੇ ਸਾਰਿਆਂ ਨੂੰ ਸਭ ਕੁਝ ਮਿਲ ਜਾਊਗਾ। ਇੱਥੇ ਇੱਥੇ ਜਿੰਨੀਆਂ ਜਗ੍ਹਾ ਮੁਸਲਮਾਨਾਂ ਦੀਆਂ, ਜਿੰਨੀਆਂ ਪੰਜਾਬ 'ਚ ਜਗ੍ਹਾ ਵਾ ਵਕਫ ਬੋਰਡ ਦੀਆਂ, ਉਹ ਸਾਰੀਆਂ ਜਗ੍ਹਾ ਦੀ ਰਾਖੀ ਅਸੀਂ ਕਰਦੇ ਪਏ ਹਾਂ। ਸਾਨੂੰ ਲੋਕਾਂ ਨੇ ਗਾਲਾਂ ਕੱਢਦੇ, ਪੰਜ ਟਾਈਮ ਦੀ ਨਮਾਜ਼ ਨਮਾਜ਼ ਪੜ੍ਹਦੇ ਨੇ ਔਰ ਨਮਾਜ਼ ਦੇ ਵਿੱਚ ਬਕਾਇਦਾ ਬੋਲਦੇ ਪਏ ਨੇ ਕਿ ਜਿਹੜੇ ਤੁਸੀਂ ਕਿ ਧਰਮ ਨੂੰ ਨਹੀਂ ਮੰਨਣਾ, ਓਨਲੀ ਅੱਲਾ ਨੂੰ ਮੰਨਣਾ ਹੈ। ਅੱਲਾ ਦੇ ਸਿਵਾ ਕੋਈ ਦੂਸਰੀ ਚੀਜ਼ ਹੈ ਨਹੀਂ ਗੀ, ਬਾਕੀ ਸਾਰੇ ਕਾਫਰ ਨੇ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੇ ਇਹਨਾਂ ਮੁਸਲਮਾਨਾਂ ਦੀ ਪਿਆਰ ਕਰਦੇ ਤੇ ਸਾਰੇ ਯੂਪੀ ਛੱਡ ਕੇ ਪੰਜਾਬ 'ਚ ਆ ਗਏ ਨੇ। ਪੰਜਾਬ 'ਚ ਕੱਲ੍ਹ ਨੂੰ ਇਹਨਾਂ ਨੇ ਹੈਵੀ ਸਾਡੇ ਤੇ ਹੈਵੀ ਹੋ ਗਏ ਤੇ ਸਾਡਾ ਜੀਣਾ ਹਰਾਮ ਕਰ ਦੇਣਗੇ। ਮੈਂ ਹਿੰਦੂਆਂ ਨੂੰ ਕਹਿੰਦਾ ਖਾਸ ਕਰਕੇ, ਆਪ ਜਿਹੜਾ ਗਿਲਵਾ ਸ਼ਿਕਵਾ ਛੱਡ ਦਿਓ, ਇੱਕ ਹੋਣਾ ਸਿੱਖੋ ਜਿੱਦਾਂ ਸਾਰੀਆਂ।
ਇਸ ਦੇਸ਼ ਦੀਆਂ ਭੁਜਾਵਾਂ ਕੱਟੀਆਂ ਗਈਆਂ ਸੀ। ਉਸ ਵੇਲੇ ਇੱਕ ਪੂਰਬੀ ਪਾਕਿਸਤਾਨ ਬਣ ਗਿਆ, ਇੱਕ ਪੱਛਮੀ ਪਾਕਿਸਤਾਨ ਬਣ ਗਿਆ। ਜਿਹੜਾ ਪੂਰਬੀ ਪਾਕਿਸਤਾਨ ਸੀਗਾ, ਉਹਦੇ ਵਿੱਚ ਵੀ ਅਫੜਾ ਤਫੜੀ ਮਚੀ ਰਹੀ ਸੰਤਾਲੀ ਤੋਂ ਲੈ ਕੇ ਇਕਹੱਤਰ ਤੱਕ। ਉਹ ਫਿਰ ਪੂਰਬੀ ਪਾਕਿਸਤਾਨ ਵੀ ਉਹ ਪਾਕਿਸਤਾਨ ਤੋਂ ਵੱਡ ਹੋ ਗਿਆ, ਜਿਹਦਾ ਨਾਮ ਬੰਗਲਾਦੇਸ਼ ਆ। ਉਹਦੇ ਵਿੱਚ ਕਿਉਂਕਿ ਉਹ ਅਲੱਗ ਰਹਿਣਾ ਚਾਹੁੰਦੇ ਸੀ। ਆਪਾਂ ਇਸ ਗੱਲ ਨੂੰ ਸਮਝੀਏ ਕਿ ਉਸ ਵੇਲੇ ਵੀ ਲਗਭਗ ਤੀਹ ਪਰਸੈਂਟ ਹਿੰਦੂ ਸਮਾਜ ਜਿਹੜਾ ਬੰਗਲਾਦੇਸ਼ ਦੇ ਵਿੱਚ, ਜੋ ਪੂਰਬੀ ਪਾਕਿਸਤਾਨ ਸੀ, ਉਹਦੇ ਵਿੱਚ ਰਹਿ ਰਿਹਾ ਸੀਗਾ। ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਕੇਵਲ ਸੱਤ ਪੁਆਇੰਟ ਤੇ ਬਾਨਵੇਂ ਪਰਸੈਂਟ ਹਿੰਦੂ ਸਮਾਜ ਉੱਥੇ ਰਹਿ ਗਿਆ।
ਮੁਸਲਮਾਨਾਂ ਦੀ ਆਬਾਦੀ ਵੱਧਦੀ ਗਈ, ਹਿੰਦੂ ਸਮਾਜ ਦੀ ਘਟਦੀ ਗਈ। ਅਖੀਰ ਦੁਨੀਆ ਦੇ ਵਿੱਚ ਲਗਭਗ ਦੋ ਸੌ ਦੇਸ਼ ਆ ਔਰ ਛਪੰਜਾ ਦੇਸ਼ ਜਿਹੜੇ ਇਸ ਵਕਤ ਮੁਗਲਾਂ ਦੇ ਦੇਸ਼ ਆ, ਮੁਸਲਮਾਨਾਂ ਦੇ ਦੇਸ਼ ਆ, ਕੇਵਲ ਮੁਗਲ ਹੀ ਨਹੀਂ ਕਹਿਣਾ, ਮੁਸਲਮਾਨਾਂ ਦੇ ਦੇਸ਼ ਆ। ਲੇਕਿਨ ਉੱਥੋਂ ਦੀ ਜਿਹੜੀ ਪ੍ਰਧਾਨ ਮੰਤਰੀ ਆ ਸ਼ੇਖ ਹਸੀਨਾ ਨੂੰ ਛਪੰਜਾ ਦੇਸ਼ਾਂ ਨੇ ਨਹੀਂ ਝੱਲਿਆ, ਜਿਹੜੀ ਸਵੈਮ ਮੁਸਲਮਾਨ ਆ, ਉਹਨੂੰ ਵੀ ਝੱਲਣ ਵਾਸਤੇ ਭਾਰਤ ਵਰਸ਼ੀ ਆ, ਅਮਰੀਕਾ ਨੇ ਵੀ ਨਹੀਂ ਝੱਲਿਆ। ਤੋ ਇਹ ਗੱਲ ਸਮਝਣ ਦੀ ਲੋੜ ਆ। ਇਸ ਚੌਦਾਂ ਅਗਸਤ ਨੂੰ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਅਖੰਡ ਭਾਰਤ ਦਿਵਸ ਦੇ ਨਾਂ ਤੇ ਮਨਾਉਂਦੇ ਹਾਂ ਕਿ ਕਦੀ ਨਾ ਕਦੀ ਫਿਰ ਇਹ ਜਿਹੜੇ ਜਿਹੜੇ ਭੁਜਾਵਾਂ ਸਾਡੀਆਂ ਕੱਟੀਆਂ ਗਈਆਂ, ਸਾਡੇ ਪੈਰ ਕੱਟੇ ਗਏ ਸ਼੍ਰੀਲੰਕਾ ਦੇ ਤੌਰ ਦੇ ਉੱਤੇ, ਚਾਹੇ ਸਾਡਾ ਸਿਰ ਨੇਪਾਲ ਦੇ ਤੌਰ ਤੇ ਕੱਟਿਆ ਗਿਆ, ਹਿਮਾਲਿਆ ਦੇ ਵਿੱਚ ਵੀ ਔਰ ਜੰਮੂ ਕਸ਼ਮੀਰ ਦਾ ਹਿੱਸਾ ਵੀ ਜਿਹਨੂੰ ਪੀਓਕੇ ਬੋਲਦੇ ਆ, ਅੱਜ ਉਹ ਵੀ ਕੱਟਿਆ ਹੋਇਆ ਵਾ। ਇਹ ਸਾਡੀ ਟੇਕ ਆ, ਅੱਜ ਦੀ ਨਹੀਂ ਟੇਕ, ਅਸੀਂ ਉੱਨੀ ਸੌ ਪੱਚੀ ਤੋਂ ਲੱਗੇ ਹੋਏ ਆ, ਸੌ ਸਾਲ ਹੋ ਗਏ ਸਾਨੂੰ ਇਸ ਗੱਲ ਨੂੰ ਕਿ ਵੀ ਇਹ ਜਿਹੜਾ ਵਾ ਅਖੰਡ ਭਾਰਤ ਦੁਬਾਰਾ ਬਣੇ। ਇਹਦਾ ਇੱਕ ਹੀ ਰਸਤਾ ਵਾ ਕਿ ਇੱਕ ਹੀ ਝੰਡੇ ਥੱਲੇ, ਇੱਕ ਹੀ ਡੰਡੇ ਥੱਲੇ ਸਾਰੀ ਜਿਹੜਾ ਵਾ ਸਾਡਾ ਭਾਰਤ ਦਾ ਵਰਸ਼ ਦਾ ਜੋ ਕੱਟਿਆ ਹੋਇਆ ਹਿੱਸਾ ਵਾ ਉਹ ਵਾਪ- ਵਾਪਸ ਆਏ। ਉਸ ਤੋਂ ਇਲਾਵਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਸਰਵੇ ਭਵੰਤੂ ਸੁਖੀਨਾ, ਸਰਬੱਤ ਦਾ ਭਲਾ ਮੰਗਣ ਵਾਲੇ ਕੇਵਲ ਤੇ ਕੇਵਲ ਅਸੀਂ ਸਨਾਤਨੀ ਲੋਕ ਆ, ਹੋਰ ਦੁਨੀਆ 'ਚ ਕੋਈ ਸਰਬੱਤ ਦਾ ਭਲਾ ਨਹੀਂ ਮੰਗਦਾ। ਇਸ ਕਰਕੇ ਅਸੀਂ ਸਾਰਿਆਂ ਦਾ ਭਲਾ ਮੰਗਣ ਵਾਲੇ ਲੋਕ ਆ ਔਰ ਸਾਰਿਆਂ ਦਾ ਭਲਾ ਮੰਗਣ ਵਾਲੇ ਲੋਕ ਹੀ ਜਿਹੜਾ ਵਾ ਸਾਰੀ ਦੁਨੀਆ ਦੀ ਰੱਖਿਆ ਕਰ ਸਕ- ਕਰ ਸਕਦੇ ਆ। ਅਸੀਂ ਅਗਰ ਦੁਨੀਆ ਨੂੰ ਜਿੱਤਿਆ ਵਾ ਤੇ ਆਪਣੇ ਵਿਚਾਰ ਦੇ ਨਾਲ ਜਿੱਤਿਆ ਵਾ, ਆਪਣੇ ਸ਼ੀਲ ਦੇ ਨਾਲ ਜਿੱਤਿਆ। ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਕੋਈ ਤਲਵਾਰ ਲੈ ਕੇ ਦੁਨੀਆ ਨੂੰ ਹੀ ਨਹੀਂ ਜਿੱਤਿਆ। ਤੋ ਸਾਡੀ ਵੀ ਟੇਕ ਆ ਕਿ ਦੁਨੀਆ ਦੇ ਵਿੱਚ ਇਹ ਫਿਰ ਭਾਰਤ ਵਰਸ਼ ਪਹਿਲੇ ਨੰਬਰ ਤੇ ਬਣੇ। ਉਹਦੇ ਵਾਸਤੇ ਉਹ ਜੋ ਆਬਾਦੀ ਦਾ ਜੋ ਅਸੀਂ ਕਹਿੰਦੇ ਆ ਕਿ ਵੀ ਤਿੰਨ ਸੌ ਸੱਤਰ ਹਟ ਗਈ, ਠੀਕ ਆ, ਰਾਮ ਜਨਮ ਭੂਮੀ ਵੀ ਸਾਨੂੰ ਮਿਲ ਗਿਆ, ਠੀਕ ਆ, ਲੇਕਿਨ ਇਹ ਕਾਮਨ ਸਿਵਲ ਕੋਡ ਜੋ ਸਮਾਨ ਨਾਗਰਿਕ ਕਾਨੂੰਨ ਆ, ਇਸ ਦੇਸ਼ ਵਿੱਚ ਜਿੰਨੀ ਦੇਰ ਲਾਗੇ ਲਾਗੂ ਨਹੀਂ ਹੋਊਗਾ, ਇੱਕ ਵਿਅਕਤੀ ਚਾਰ ਵਿਆਹ ਕਰਾਉਂਦਾ, ਚਾਲੀ ਚਾਲੀ ਬੱਚੇ ਹੁੰਦੇ ਆ। ਹਿੰਦੂ ਸਮਾਜ ਵਾਸਤੇ ਇੱਕ ਵਿਆਹ ਵਾ, ਦੋ ਦੋ ਬੱਚੇ ਦੀ ਸਾਡੇ ਵਾਸਤੇ ਬਾਹਰ ਆ। ਤੋ ਇਹ ਕਹਿਣਾ ਕਿ ਵੀ ਜਿੰਨੀ ਦੇਰ ਕਾਮਨ ਸਿਵਲ ਕੋਡ ਨਹੀਂ ਲੱਗੇਗਾ, ਉਨੀ ਦੇਰ ਹੱਲ ਨਹੀਂ ਹੋਏਗਾ। ਮੈਂ ਮੋਦੀ ਸਰਕਾਰ ਕੋ ਪੁਰਜੋਰ ਮੰਗ ਕਰਦਾ ਵਾਂ ਵੀ ਬੰਗਲਾਦੇਸ਼ ਦੇ ਵਿੱਚ ਜੋ ਸਾਡਾ ਇਸ ਵਕਤ ਹਿੰਦੂ ਸਮਾਜ ਰਹਿ ਰਿਹਾ ਵਾ, ਉਹਦੀ ਜਿਸ ਤਰ੍ਹਾਂ ਵੀ ਹੋ ਸਕਦਾ ਵਾ ਉਹਦੀ ਜਿਹੜੀ ਆ ਰੱਖਿਆ ਬਹੁਤ ਜ਼ਰੂਰੀ ਆ। ਅਸੀਂ ਇਹ ਜਿਹੜਾ ਹਿੰਦੂ ਸਮਾਜ ਇੱਥੇ ਬੈਠਾ, ਸਾਡੇ ਸ਼ਿਵ ਸੈਨਾ ਦੇ ਪ੍ਰਧਾਨ ਬੈਠੇ ਆ, ਪੱਪੀ ਜੀ ਬੈਠੇ ਆ, ਸੰਘ ਦੇ ਸਾਡੇ ਸੰਘ ਚਾਲਕ ਬੈਠੇ ਆ, ਹੋਰ ਸਾਥੀ ਬੈਠੇ ਆ, ਇਹ ਸਾਰੇ ਅਸੀਂ ਇੱਕ ਆ ਇਸ ਗੱਲ ਦੇ ਉੱਤੇ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂ ਸਮਾਜ ਜਿਹੜਾ ਵਾ ਉਹ ਬਚਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।